ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰ। ਟਾਈਮ ਹੋ ਚੁੱਕਿਆ ਮਾਰਨਿੰਗ ਦੇ ਸਵਾ ਕੁ ਸੱਤ ਦਾ ਟਾਈਮ ਹੋ ਗਿਆ ਤੇ ਧੁੰਦ ਅੱਜ ਬਹੁਤ ਜ਼ਿਆਦੇ ਆ। ਤੇ ਆਪਾਂ ਚੱਕ ਲਿਆ ਆਪਦੀ ਟਿੰਡ ਫੋੜੀ, ਆਪਾਂ ਸੁੱਟਦੇ ਆ ਜੀ ਗੋਹਾ ਤੇ ਮੰਮੀ ਲਾਈ ਜਾਂਦੇ ਆ ਬੋਕਰ। ਤੇ ਠੰਡ ਤਾਂ ਘੱਟ ਆ ਮੰਮੀ, ਹਨਾ? ਠੰਡ ਹੈ ਨਹੀਂ ਇੰਨੀ ਤੇ ਧੁੰਦ ਬਹੁਤ ਜ਼ਿਆਦੇ ਆ। ਤੇ ਮੈਂ ਕਿਹਾ ਚਲੋ ਅੱਜ ਊਂ ਵੀ ਸੰਡੇ ਆ, ਜਸ਼ਨਾ ਘਰੇ ਆ, ਚਲੋ ਵੀਡੀਓ ਵੂਡੀਓ ਬਣ ਜੂਗੀ। ਮੈਂ ਕਿਹਾ ਚਲੋ ਤੁਹਾਡੇ ਨਾਲ ਅੱਜ ਆਪਾਂ ਸਵੇਰ ਦੇ ਜਿਹੜੇ ਕੰਮਕਾਰ ਆ ਉਹ ਸ਼ੇਅਰ ਕਰਦੇ ਆ। ਤੇ ਬਸ ਜੀ ਮੰਮੀ ਕਿਵੇਂ ਕਰਕੇ ਗੋਹੇ ਦਾ?
ਜੇ ਤਾਂ ਚੰਗਾ ਚੰਗਾ ਤਾਂ ਭਰ ਦੇ ਬੱਠਲ।
ਹੂੰ, ਇੱਕ ਅੱਧਾ ਹੀ ਹੋਊਗਾ ਬੱਠਲ।
ਫਿਰ ਭਰ ਦੇ ਜੀ ਜਿਹੜਾ ਇੱਕ ਅੱਧਾ।
ਹੂੰ, ਕਿਉਂਕਿ ਝੋਟੀ ਨੇ ਜਮਾਂ ਹੀ ਗਾਹ ਪਾਤਾ ਜੀ। ਜਦੋਂ ਇੱਕ ਪਸ਼ੂ ਗਾਹ ਪਾ ਦੇ ਨਾ, ਫਿਰ ਦੂਜੇ ਪਸ਼ੂ ਦੇਖ ਦੇਖ ਕੇ ਨੱਚਣ ਲੱਗ ਜਾਂਦੇ ਆ।
ਇਹਦਾ ਲੇਟ ਜਾਂਦੀ ਹੈ।
ਹੂੰ, ਤੇ ਚਲੋ ਇੱਕ ਅੱਧਾ ਬੱਠਲ ਹੋਊਗਾ ਅੰਦਰੋਂ ਤੇ ਆਪਾਂ ਇੱਕ ਦੋ ਜਿਹੜੇ ਹੋਣਗੇ ਭਰ ਦਿੰਨੇ ਆ ਤੇ ਇੱਕ ਅੱਧਾ ਬਾਹਰੋਂ ਹੋ ਜਾਊਗਾ। ਚਲੋ ਦੋ ਤਿੰਨ ਬੱਠਲ ਹੋ ਜਾਣਗੇ। ਤੇ ਲਓ ਜੀ ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇਰਾ ਬੰਕਰ ਲਾ ਦਗੇ, ਫਿਰ ਕੂੜਾ ਸਟਾਵਾਂਗੇ।
ਹੋਰ ਫਿਰ ਸੁੱਟਦੇ ਆ ਕੂੜਾ। ਤੇ ਪਸ਼ੂ ਕਿਰਾਂ ਬਾਹਰ ਬੰਨ੍ਹਤੇ ਜੀ ਆਪਾਂ ਛੇ ਕੁ ਛੇ ਕੁ ਵਜੇ ਬੰਨ੍ਹਦੇ ਹੁੰਦੇ ਆ, ਛੇ ਸਵਾ ਕੁ ਛੇ ਪਸ਼ੂ ਬਾਹਰ। ਤੇ ਬਾਕੀ ਪਸ਼ੂ ਕਾ ਮੰਨਦੀਆਂ ਨਹੀਂ ਮੈਂ ਸਦਾ।
ਮੈਂ ਚੱਲ ਠੰਡ ਮੰਨਦਾ ਨਹੀਂ।
ਆਹ ਆਪਣੀ ਜੁਗਣੀ ਤੇ ਆਪਣੀ ਗਾਂ ਹੈਗੀ ਅੰਦਰ ਹੀ ਤੇ ਆਪਾਂ ਆ ਗਏ ਅੰਦਰ। ਹੁਣ ਆਪਾਂ ਸੁੱਟਦੇ ਆ ਭਾਈ ਗੋਹਾ, ਲਿਆਉ ਲਾਉਣੇ ਆਪਦੀ ਡਿਊਟੀ। ਤੇ ਆਦੇ ਹੋਵੇ ਠੰਡ ਹੋਵੇ, ਧੁੰਦ ਹੋਵੇ, ਗਰਮੀ ਹੋਵੇ, ਸਰਦੀ ਹੋਵੇ, ਹਨਾ ਜਿਹੜਾ ਕੰਮ ਆਪਣਾ ਡੇਲੀ ਪਸ਼ੂਆਂ ਵਾਲਾ ਕੰਮ ਹੈ ਜੀ ਉਹ ਤਾਂ ਕਰਨਾ ਹੀ ਕਰਨਾ ਹੁੰਦਾ। ਚਲੋ ਦੂਜਾ ਆਪਾਂ ਗਾਂ ਵਾਲੇ ਕੰਮ ਜਿਹੜਾ ਆਪਦਾ ਰੋਟੀ ਟੁੱਕ ਹੁੰਦਾ ਉਹ ਆਪਣਾ ਚਲੋ ਲੇਟ ਫੇਟ ਚੱਲ ਜਾਂਦਾ, ਪਰ ਜਿਹੜਾ ਪਸ਼ੂਆਂ ਨੂੰ ਨੀਰਾ ਚਾਰਾ ਹੁੰਦਾ, ਧਾਰਾਂ ਡੋਕੇ ਦਾ ਕੰਮ ਹੁੰਦਾ ਹੈ ਨਾ ਜਿਹੜਾ, ਉਹ ਟਾਈਮ ਟੂ ਟਾਈਮ ਹੋਣਾ ਹੀ ਚਾਹੀਦਾ। ਤੇ ਬਸ ਜੀ ਮੈਂ ਪਾਉਣੀ ਆ ਮੋਟੇ ਮੋਟੇ ਜਿਹੜੇ ਫੋਸ ਹੋਣਗੇ ਗੋਹਾ ਗ ਪੱਥਣ ਵਾਸਤੇ, ਤੇ ਦੂਜਾ ਆਪਾਂ ਜਿਹੜਾ ਕਿ ਰੂੜੀ ਵਾਸਤੇ ਜਿਹੜਾ ਕਿ ਫੌੜੇ ਨਾਲ ਮੈਂ ਇਕੱਠਾ ਕਰਨ ਨੂੰ ਜਿਹੜਾ ਰੂੜੀ ਤੇ ਸੁੱਟਣਾ। ਜੁਗਨ ਕੁਰੇ ਦਿਖਦੀ ਹੈ ਜੀ ਤੁਹਾਨੂੰ? ਦੀਦੀ ਨਹੀਂ ਚੱਜ ਨਾਲ। ਉਹ ਜੁਗਣੀ ਆਏ ਚੱਕਦੀ ਆ ਕੰਨ, ਜੁਗਣੀ ਗਏ ਤਾਂ ਜੁਗਣਿਆ। ਚਲੋ ਜੀ, ਲਓ ਜੀ ਆਪਾਂ ਸੁੱਟਣ ਲੱਗ ਗਏ ਗੋਹਾ ਤੇ ਮੰਮੀ ਲਈ ਜਾਂਦੇ ਚੱਕ ਚੱਕ ਕੇ। ਬਾਹਲਾ ਹੋ ਜਾਂਦਾ ਸੀ ਸੁੱਕ ਦੇ ਨਾਲ, ਉਹ ਤਾਂ ਖੈਰ ਗਰਮੀ ਵਿੱਚ ਸਵਾ ਹੀ ਥੋੜਾ ਹੁੰਦਾ, ਸਿਆਲ ਦਾ ਗੋਹਾ ਜਿਹੜਾ ਉਹ ਬਹੁਤ ਜ਼ਿਆਦਾ ਹੈ।
ਕਹੀ ਨਾਲ ਭਰ ਲੈਣਾ ਬੱਠਲ।
ਕਹੀ ਨਾ ਮੈਥੋਂ ਨਹੀਂ ਭਰੀਦਾ, ਹੱਥ ਤਾਂ ਮੇਰੇ ਲਿਬੜੀ ਆ। ਪਹਿਲਾਂ ਦੂਜੇ ਪਾਏ ਆ, ਦੋ ਬੱਠਲ ਦੂਜੇ ਭਰੇ ਚੰਗੇ ਚੰਗੇ ਗੋਹੇ ਦੇ। ਕਹੀ ਨਾ ਮੈਥੋਂ ਪੈਂਦਾ ਹੀ ਨਹੀਂ, ਕਹੀ ਤੇ ਚੜਦਾ ਹੀ ਨਹੀਂ। ਮੈਂ ਤਾਂ ਹੱਥ ਨਹੀਂ ਵਧੀਆ ਹੁਣ ਛੇਤੀ ਭਰੀ ਗਿਆ ਬੱਠਲ।
ਤੇ ਉਹ ਖੌਂਚੇ ਜਿਹੇ ਲੈ ਲੈ।
ਸੁੱਕ ਨਹੀਂ ਚੜਦੀ, ਸੁੱਕ ਤਾਂ ਨਹੀਂ ਚੜਦੀ ਮੰਮੀ ਖੌਂਚਿਆਂ 'ਚ।
ਉਹ ਤਾਂ ਪੱਕੇ ਥਾਂ ਤੇ ਚੱਕਣ ਵਾਲੀ ਆ।
ਉਹ ਤੜਕੇ ਹੀ ਜਾਂਦੇ ਆ ਫਿਰ, ਉਹ ਤਾਂ ਉਹ 'ਚ ਤਾਂ ਪਿਆ ਗੋਹਾ ਹੀ ਨਹੀਂ ਪੈਂਦਾ।
ਪੱਕੇ ਥਾਂ ਤੇ ਚੱਕਣ ਵਾਲੀ ਆ ਉਹ ਤਾਂ।
ਹੂੰ।
ਚੱਕਣ ਨੂੰ ਤਾਂ ਕੀ ਹੈ,
ਉਹ ਤਾਂ ਨਹੀਂ ਚੱਕਿਆ ਜਾਂਦਾ।
ਆਏ ਤਾਂ ਬਾਹਰ ਚੱਕਿਆ ਜਾਂਦਾ, ਗਰਮੀ 'ਚ ਸਿੱਟ ਲਿਆ ਕਰਾਂਗੇ ਜਦੋਂ ਪੱਥਰੋਂ ਹਟ ਗਈ ਗੋਹਾ। ਆਹ ਤਾਂ ਟੋਆ ਜਿਹਾ ਭਰਨ ਵਾਲਾ ਵੈਸੇ, ਇੰਨਾ ਖੜਾ ਵਿੱਚ ਨੂੰ।
ਕਹੀ ਨਾਲ ਭਰਾਂਗੇ।
ਨਾ ਨਾ, ਭਰ ਭੁਰ ਤਾਂ ਮੈਂ ਲਊਂਗੀ, ਗੱਲ ਕਰਨ ਨੂੰ ਮਾਰੂੰਗੀ। ਇੱਥੇ ਆ ਕੇ ਖੜ ਜਾਂਦਾ ਪਸ਼ੂਆਂ ਦਾ ਸਾਰਾ ਮੂੰਹ।
ਟੀਟੋ ਟੀਟੋ ਆ ਜਾ ਰੇ। ਕਿਵੇਂ ਝਾਕੀ ਜਾਂਦੀ ਐ, ਦੇਖੀ ਝਾਕਦੀ, ਗੱਲਾਂ ਸੁਣਦੀ ਐ।
ਪੂਰੇ ਕੰਨ ਚੱਲਦੀ ਹੈ।
ਟੀਟੋ।
ਜੁਗਨੀ ਆਖਿਆ ਕਰੋ ਨਾ, ਇੱਕ ਨਾ ਕਿਉਂ ਨਹੀਂ ਪਕਾਉਂਦੇ ਉਹਦਾ ਤੁਸੀਂ? ਫਿਰ ਇਹਨੂੰ ਪਤਾ ਲੱਗ ਜੂਗਾ ਵੀ ਮੈਨੂੰ ਆ ਗਈ। ਲਓ ਜੀ, ਇਹੀ ਹੁੰਦੇ ਆ ਆਪਣੇ ਤਾਂ ਪਿੰਡਾਂ ਦੇ ਕੰਮ ਕਾਰ, ਪਸ਼ੂਆਂ ਤੋਂ ਸਟਾਰਟ ਹੋ ਜਾਂਦੇ ਆ ਸਵੇਰੇ ਤੇ ਪਸ਼ੂਆਂ ਤੇ ਆ ਕੇ ਖਤਮ ਹੋ ਜਾਂਦੇ ਆ ਹੱਥ ਕਿ ਨਹੀਂ?
ਹੂੰ। ਅੱਜ ਧੁੰਦ ਕਿੰਨੀ ਹੈ?
ਅੱਜ ਧੁੰਦ ਹੈ, ਠੰਡ ਹੈ ਨਹੀਂ ਅੱਜ, ਠੰਡ ਘੱਟ ਹੈ।
ਹਾਂ।
ਅੱਜ ਬਾਹਲੀ ਹੈ ਧੁੰਦ, ਦੀਂਦਾ ਹੀ ਨਹੀਂ ਕੁਛ।
ਧੁੰਦ ਪੈਂਦੀ ਹੈ ਕਣਕਾਂ ਨੂੰ।
ਹੂੰ।
ਜਿੰਨੀ ਠੰਡ ਪਊਗੀ ਉਨੀ
ਦਿਨੇ ਗਰਮੈਸ਼ ਹੁੰਦੀ ਹੈ।
ਐਤਕੀ ਤਾਂ ਕਣਕਾਂ ਦੇ ਝਾੜ ਵੱਧ ਹੋਣ, ਕਣਕ ਹੋਊਗੀ ਐਤਕੀ ਵਧੀਆ, ਧੁੰਦ ਧੰਦ ਵੀ ਵਧੀਆ।
ਝੜ ਦਿੰਦੇ ਆ।
ਮੀਂਹ ਪੈ ਜਾਂਦਾ ਤਾਂ ਹੋਰ ਵੀ ਝਾੜ ਦਿੰਦੀਆਂ।
ਹਾਂ, ਮੀਂਹ ਆਇਆ ਵੀ ਆਪਣੇ ਮੀਂਹ ਘੱਟ ਪਿਆ ਐਤਕੀ।
ਪਿਆ ਹੀ ਨਹੀਂ,
ਹਾਂ।
ਨਾ ਲੋਹੜੀ ਤੇ ਨਾ ਨਗਰ ਕੀਰਤਨ ਤੇ।
ਤੇ ਹੁਣ ਬਸ ਉਹ ਥੋੜਾ ਜਿਹਾ ਆਇਆ ਜਿਹੜਾ ਦੋ ਉਂਗਲਾਂ ਪਾਇਆ ਆਪਣੇ।
ਹੂੰ।
ਉਹ ਤਾਂ ਕੱਲ ਨੂੰ ਵੀ ਦੱਸੀ ਜਾਂਦੇ ਦੋ ਨੂੰ ਕਿ ਨਹੀਂ?
ਆਏ ਤਾਂ ਦੂਜੇ ਤੀਜੇ ਦਿਨ ਦੱਸੀ ਜਾਂਦੇ ਆ, ਆਉਂਦਾ ਤਾਂ ਨਹੀਂ। ਪੰਜ ਚਾਰ ਉਂਗਲਾਂ ਪੈ ਜਾਂਦਾ ਨਾ, ਕਣਕਾਂ ਵਧੀਆ ਬਣ ਜਾਂਦੀਆਂ, ਗਰਮੈਸ਼ ਜੀ ਨਾਲ ਤੀਲਾ ਬਣੀ ਜਾਂਦੀਆਂ ਕਣਕਾਂ।
ਹੂੰ, ਠੰਡ ਜ਼ਰੂਰੀ ਹੈ ਕਣਕਾਂ ਵਾਸਤੇ। ਚਲੋ ਜੀ, ਸਿੱਟ ਲਈਏ ਗੋਹਾ, ਫਿਰ ਆਪਣੀ ਵੀਡੀਓ ਹੋ ਜੂਗੀ ਲੰਮੀ।
ਫੇਰ ਮਿਲਾਂਗੇ।
ਫਿਰ ਆਪਾਂ ਤੁਹਾਨੂੰ ਗਾਂਹ ਵਾਲੇ ਕੰਮ ਧੰਦੇ ਸ਼ੇਅਰ ਕਰਾਂਗੇ। ਲਓ ਜੀ, ਆਪਾਂ ਆ ਕੇ ਧਰ ਲਈ ਚਾਹ ਤੇ ਮੈਂ ਨਾ ਕਰੀਮ ਦੀ ਆ ਰਹੀ ਸੀ ਵਾਹਵਾ, ਮੈਂ ਲਾ ਲੈਂਦੇ ਚਾਹ ਦੇ ਵਿੱਚ ਤਾਂ ਫਿਰ ਘੋਲੀਆ ਜੀ ਹੋ ਜੂਗੀ। ਕੱਲ ਭੈਣਾਂ ਨੇ ਕਮੈਂਟ ਕਰਿਆ, ਕਹਿੰਦੀ ਸਾਡੇ ਤਾਂ ਤਿੰਨ ਕੁ ਵਾਰੀ ਚਾਹ ਬਣਦੀ ਹੈ। ਬਹੁਤ ਭੈਣਾਂ ਨੇ ਕਿਹਾ ਸਾਡੇ ਨਹੀਂ ਬਣਦੀ ਜੀ, ਸਾਡੇ ਪੰਜ ਵਾਰੀ ਬਣਦੀ।
ਹੂੰ।
ਛੇ ਵਾਰੀ ਵੀ ਬਣ ਜੇ, ਪੰਜ ਵਾਰੀ ਤਾਂ ਬਣਦੀ ਹੀ ਬਣਦੀ ਹੈ। ਲਓ ਜੀ, ਬਸ ਹੁਣ ਚਾਹ ਚੂਹ ਪੀ ਕੇ ਤੇ ਫੇਰ ਹੁੰਦੇ ਆ ਇੱਧਰਲੇ ਕੰਮ ਤੇ, ਝਾੜੂ ਪੋਚਾ ਚੱਕਦੇ ਆ ਤੇ ਮਸ਼ੀਨ ਮਸ਼ੂਨ ਚ ਪਾਉਂਦੇ ਆ ਕੱਪੜੇ। ਕੇਰਾਂ ਤਾਂ ਅੱਗ ਉੱਗ ਮਚਾਉਣੇ, ਦੋ ਮਿੰਟ ਬਹਿੰਦੇ ਆ ਆਰਾਮਦਾਰੀ ਨਾਲ, ਦਸ ਕੁ ਮਿੰਟ ਬਹਿ ਕੇ ਚਾਹ ਪੀਂਦੇ ਹਾਂ, ਫਿਰ ਕਰਦੇ ਆ ਕੰਮ ਸਟਾਰਟ। ਤੇ ਚਲੋ ਇੰਨਾ ਵੀ ਅੱਜ ਠੰਡ ਹੈ ਨਹੀਂ, ਠੰਡ ਤਾਂ ਵੀ ਨਾ ਬੇਮੌਸਮੀ ਜਿਹੀ ਹੈ, ਧੁੰਦ ਹੈਗੀ ਹੈ। ਤੇ ਜਸ਼ਨ ਆਪਣਾ ਪਿਆ ਜੀ ਅੱਜ, ਹਜੇ ਉੱਠਿਆ ਨਹੀਂ।
ਛੁੱਟੀ ਹੈ।
ਹੋਰ ਅੱਜ ਸੰਡੇ ਚ ਪੈ ਜਾਂਦੇ ਮੈਂ ਵੀ ਥੱਕ, ਅੱਜ ਤਾਂ ਦਸ ਵਜੇ ਉੱਠੂ।
ਅੱਜ ਲੇਟ ਉੱਠੂ। ਹੂੰ।
ਹੂੰ। ਲਓ ਜੀ, ਜਸ਼ਨ ਦੇ ਡੈਡੀ ਮਚਾਈ ਜਾਂਦੇ ਅੱਗ ਤੇ ਦੋ ਦਸ ਕੁ ਮਿੰਟ ਬਹਿੰਦੇ ਆ, ਪੀਂਦੇ ਆ ਚਾਹ, ਨਾਲੇ ਸੇਕ ਲਾਂਗੇ। ਤੇ ਮੰਮੀ ਪਾਈ ਜਾਂਦੇ ਆ ਮਸ਼ੀਨ 'ਚ ਕੱਪੜੇ, ਕਿਉਂਕਿ ਪਾਣੀ ਦਾ ਪੱਚੀ ਲੀਟਰ ਪਾਣੀ ਗਰਮ ਹੋ ਰਿਹਾ ਸੀ ਗੀਜ਼ਰ ਦੇ ਵਿੱਚ। ਤੇ ਲਓ ਜੀ, ਮੰਮੀ ਪਾਵਾਂਗੇ ਨਾ ਚਾਹ ਹਜੇ?
ਪਾ ਦੋ ਆ ਗਈ।
ਚਲੋ ਜੀ, ਪੀ ਲਈਏ ਆਪਾਂ ਚਾਹ। ਤੇ ਕੇਰਾਂ ਤਾਂ ਐਂ ਹੋ ਜਾਂਦੀ ਹੈ ਫਰਸ਼, ਜਦੋਂ ਉੱਧਰਲਾ ਵੀ ਐਂ ਗਿੱਲੇ ਸਿੱਲੇ ਜਿਹੇ ਪੈਰ ਆਈ ਜਾਂਦੇ ਆ ਹਨਾ, ਗਿੱਲਾ ਹੁੰਦਾ ਥੱਲੋਂ। ਬਾਕੀ ਜਦੋਂ ਕੰਮ ਧੰਦਾ ਨਿਬੜ ਜਾਂਦਾ ਸਾਰਾ, ਫਿਰ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ, ਫਿਰ ਚਲੋ ਆਥਣ ਤੱਕ ਵਧੀਆ ਪਿਆ ਰਹਿੰਦਾ ਇੱਥੋਂ। ਤੇ ਚਲੋ ਜੀ, ਤੇ ਆਹ ਆਪਾਂ ਸ਼ਾਇਦ ਤੁਹਾਨੂੰ ਆਪਣਾ ਸ਼ੰਕ ਦਿਖਾਇਆ ਹੀ ਨਹੀਂ ਜੀ, ਇਹ ਵਾਲਾ ਲਵਾਇਆ ਆਪਾਂ ਵਾਸ਼ ਬੇਸ਼ਨ। ਤੇ ਇਹ ਥੱਲੋਂ ਇੰਨਾ ਕੁ ਕਿਉਂ ਹੈ ਇਹ? ਕਿਉਂਕਿ ਉਹ ਕਹਿੰਦੇ ਵੀ ਇੰਨਾ ਇਹ ਲਵਾ ਲਓ, ਕਹਿੰਦੇ ਥੱਲੇ ਵੀ ਸਾਫ਼ ਰਿਹਾ ਕਰੂ, ਪੋਚਾ ਪੋਚਾ ਲਾਉਣਾ ਵਧੀਆ ਸੌਖਾ ਰਹਿੰਦਾ, ਕਲੀਨ ਰਹਿੰਦਾ ਥੱਲੋਂ। ਨਹੀਂ ਤਾਂ ਕਹਿੰਦੇ ਬਾਹਲੇ ਘਰਾਂ ਦੇ ਥੱਲੇ ਹੋਰ ਹੀ ਹਰੇ ਵਾਈ ਜਿਹੀ ਜੰਮੀ ਰਹਿੰਦੀ ਹੈ ਤੇ ਕਾਲਾ ਗਾਰਾ ਬਣ ਜਾਂਦਾ ਕਹਿੰਦੇ, ਅਸੀਂ ਬਹੁਤ ਘਰਾਂ ਦੇ ਦੇਖਿਆ। ਤੇ ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਇਹ ਉੱਚਾ ਹੀ ਲਵਾਇਆ। ਤੇ ਚਲੋ ਜੀ, ਹੁਣ ਸ਼ੀਸ਼ਾ ਰਹਿ ਗਿਆ ਇਕੱਲਾ ਲਵਾਉਣ ਵਾਲਾ, ਬਸ ਉਹ ਵੀ ਲਵਾਵਾਂਗੇ ਹੁਣ। ਤੇ ਚਲੋ ਆਪਾਂ ਪੀਏ ਕੇਰਾਂ ਚਾਹ ਪਾਣੀ।
ਬਸ ਇੱਕ ਝੁੱਟੀ ਜਿਹੀ ਹੋਰ ਆ ਹੁਣ।
ਹੋਰ ਸ਼ੀਸ਼ੇ ਦਾ ਕੰਮ ਚਾਰ ਪੰਜ ਸੌ ਦਾ ਲੱਗੂਗਾ ਜੀ, ਉਹ ਕਿਹੜਾ ਬਾਹਲੇ ਦਾ ਲੱਗਦਾ। ਚਲੋ ਲਵਾਵਾਂਗੇ, ਹਾਂ ਲਵਾ ਦਾਂਗੇ ਮਹੀਨੇ ਕੁ ਤੀਕਰ। ਲਓ ਜੀ, ਆਪਾਂ ਲੱਗ ਗਏ ਝਾੜੂ ਕੱਢਣ ਤੇ ਜਸ਼ਨ ਡੈਡੀ ਬਸ ਜਾਂਦੇ ਆ ਦੁੱਧ ਪਾਉਣ। ਜਸ਼ਨ ਆਪਣਾ ਸੁੱਤਾ ਪਿਆ, ਮੰਮੀ ਬਸ ਨੂੰ ਪਾਣੀ ਪੀਈ ਜਾਂਦੇ ਤੇ ਪਾਣੀ ਆਪਾਂ ਨਿੱਘਾ ਹੀ ਪਿਆਉਣੇ ਹੁੰਦੇ ਆ ਵੀ ਪਸ਼ੂ ਪੀ ਲੈਂਦੇ ਆ ਵਧੀਆ। ਤੇ ਤੁਸੀਂ ਆਏ ਆਂਦੇ ਹੋਵੋਗੇ ਵੀ ਤੁਸੀਂ ਕੈਂਪਰ ਤਾਂ ਰੱਖਿਆ ਹਜੇ ਵੀ, ਤੇ ਕੈਂਪਰ ਦੀ ਆਏ ਹੁੰਦਾ ਜਸ਼ਨ ਦੇ ਡੈਡੀ ਨਾ ਆਪਣੀ ਟੈਂਕੀ ਅੱਗੇ ਤਾਂ ਉਹਦੇ ਵਿੱਚ ਸੀਗੀ ਪੱਥਰ ਜਿਹੇ ਦੇ ਵਿੱਚ ਵੀ ਟੈਂਕੀ ਬਣੀ ਹੋਈ ਸੀ ਉੱਤੇ, ਇਹਦੇ ਆਸੇ ਪਾਸੇ ਕੰਧਾਂ ਸੀ ਇੱਧਰਲੇ ਨਹਾਉਣ ਵਾਲੇ। ਹੁਣ ਇਹ ਆਏ ਨਹੀਂ ਹੈ ਤੇ ਇਹਦੇ ਵਿੱਚ ਪਾਣੀ ਹੈ ਜਿਹੜਾ ਕਿ ਗਰਮ ਜਿਹਾ ਹੋ ਜਾਂਦਾ ਜਦੋਂ ਜ਼ਿਆਦਾ ਧੁੱਪ ਪੈਂਦੀ ਹੈ, ਤਾਂ ਕਰਕੇ ਫਿਰ ਇਹ ਕੈਂਪਰ 'ਚ ਪਾ ਲੈਂਦੇ ਆ ਪਾਣੀ। ਤੇ ਕੈਂਪਰ ਤੇ ਬਸ ਜੀ ਹੁਣ ਤਾਂ ਆਪਾਂ ਨੂੰ ਵੀ ਮੈਨੂੰ ਲੱਗਦਾ ਵੀ ਤੌੜਾ ਹੀ ਭਰਨਾ ਪਿਆ ਕਰੂਗਾ, ਕਿਉਂਕਿ ਪਾਣੀ ਨਾ ਹੋਰ ਹੀ ਬੱਬਲ ਗੱਤਾ ਜਿਹਾ ਆਉਣ ਲੱਗ ਜਾਂਦਾ ਇਹਦੇ 'ਚੋਂ। ਹਜੇ ਤਾਂ ਆਪਾਂ ਨੂੰ ਗਰਮੀ 'ਚ ਪਤਾ ਲੱਗੂਗਾ,
ਹੂੰ।
ਗਰਮੀ 'ਚ ਤਾਂ ਮੰਮੀ ਐਂ ਹੋ ਜਾਇਆ ਕਰੂਗਾ ਪਾਣੀ ਤੱਤਾ ਹਨਾ।
ਪੂਰਾ।
ਪਾਣੀ ਨਹਾਉਣਾ ਪਿਆ।
ਹਾਂ, ਠੰਡਾ ਪਾਣੀ ਪਾ ਕੇ ਜਾਂ ਤਾਂ ਟੈਂਕੀ ਤੋਂ ਵੀ ਚੜਾਉਣਾ ਪਿਆ ਕਰੂਗਾ, ਨਹਾਉਣਾ ਹੋਇਆ ਕਰੂਗਾ।
ਕੰਧਾਂ ਹੀ ਕੱਢ ਦੇਣਗੇ ਇਹਦੇ ਆਸੇ ਪਾਸੇ।
ਹੋਰ ਔਖਾ ਮਰੋੜਨੇ ਤਾਂ ਨਹੀਂ ਗਾਏ ਮੰਮੀ?
ਪਾਣੀ ਪਿਆ।
ਕੰਧਾਂ ਕੱਢੇ ਤਾਂ ਭਲਾ ਲੋਟ ਆ ਜੇ ਹਨਾ। ਇੱਧਰ ਆਪਣੇ ਕੰਧਾਂ ਕੱਢੀਆਂ ਸੀ ਤੇ ਬਰੇਤੀ ਪਾਈ ਸੀ ਹਨਾ ਡੈਡੀ। ਹੋਰ ਪਾਣੀ ਮੈਂ ਕਿਹਾ ਗਰੀਬਾਂ ਤਾਂ ਗਰਮੀ 'ਚ ਤਾਂ ਜਮੀ ਤੱਤਾ ਹੋ ਜਾਇਆ ਕਰੂ। ਇੱਟਾਂ ਲਾਉਣੀਆਂ ਪੈਣਗੀਆਂ, ਕੰਧਾਂ ਤਾਂ ਕੱਢਣੀਆਂ ਪੈਣਗੀਆਂ। ਲਓ ਜੀ, ਮੰਮੀ ਚੱਲਣ ਲੱਗ ਗਏ ਕੱਪੜੇ।
ਕੀ ਟਾਈਮ ਹੋ ਗਿਆ?
ਟਾਈਮ ਸਵਾ ਨੌ ਹੋ ਤੇ ਮੈਂ ਪੋਚੇ ਪੁੱਚੇ ਲਾਤੇ ਜੀ, ਤੇ ਫੇਰ ਖੜ ਕੇ ਛਾਲ ਮਾਰ ਗਈ।
ਖੜ ਗਈ ਸੀ ਥੋੜਾ ਜਿਹਾ। ਫੇਰ ਉਹ ਖੜੀ ਲੱਗ ਕਿੰਨਾ ਚਿਰ ਖੜੀ ਰਹੀ।
ਹੂੰ ਹੂੰ ਯਾਦ ਆ ਗਿਆ ਹੋਊਗਾ ਫਿਰ। ਤੇ ਆ ਭਾਂਡੇ ਭੁੰਡੇ ਜੇ ਮੈਂ ਬਾਅਦ ਚ ਚੱਕੂੰਗੀ, ਇਹਨੂੰ ਮੈਂ ਕਿਹਾ ਜਸ਼ਨ ਦੇ ਡੈਡੀ ਆ ਜਾਣਗੇ ਦੁੱਧ ਵਾਲੀਆਂ ਢੋਲੀਆਂ ਲੈ ਕੇ, ਫਿਰ ਇਕੱਠੇ ਮਾਂਜੇ ਜਾਣਗੇ।
ਇਹਦਾ ਸੂਟ ਹੈ ਨਹੀਂ ਹੈਗੇ
ਇਹਦਾ ਉਹੀ ਹੈ, ਪਹਿਲਾਂ ਸਪਰੇਅ ਕਰੂਗਾ ਅੱਜ ਤਾਂ ਸਪਰੇਅ ਕਰੂਗਾ, ਪਰ ਜੇ ਆਏ ਮੌਸਮ ਆਏ ਰਿਹਾ ਤਾਂ ਕਿੱਥੋਂ ਕਰੂਗਾ ਨਾ।
ਹੈ। ਇਹ ਤਾਂ ਕਿਹੜੀ ਹੋਊਗੀ ਇਹੋ ਜਿਹੇ ਮੌਸਮ 'ਚ ਤਾਂ ਕੱਲ ਹੋਊਗੀ ਵਧੀਆ, ਕੱਲ ਤੇ ਪਰਸੋਂ।
ਆ ਜੂਗਾ ਉਦੋਂ ਪੁੱਛ ਲਈ ਫਿਰ। ਕੱਲ ਕੱਲ ਬਸ ਸਪਰੇਅ ਕਰੀ ਆ ਉਹਦੇ ਨਾਲ, ਫਿਰ ਲਾ ਤਾ, ਕਹਿੰਦਾ ਸੀ ਧੋਇਓ ਨਾ, ਕਹਿੰਦਾ ਅੱਜ ਫੇਰ ਪਾ ਲੂੰਗਾ। ਤੇ ਆਪਾਂ ਵੀ ਜੀ ਪੋਚਾ ਪੋਚਾ ਲਾਤਾ, ਕਮਰਿਆਂ 'ਚ ਲਾਤਾ ਤੇ ਗੈਲਰੀ 'ਚ ਲਾਤਾ, ਤੇ ਬਸ ਉਹ ਚੌਂਤਰੇ ਤੇ ਰਹਿ ਗਿਆ। ਉਹਨੇ ਮੰਮੀ ਕੱਪੜੇ ਕੁੱਪੜੇ ਝੱਲਦੇ ਆਇਆ ਤੇ ਮੈਂ ਜਸ਼ਨ ਆਪਣਾ ਪਿਆ। ਮੈਂ ਗੁੰਨਦੀ ਹਾਂ ਜੀ ਆਟਾ, ਉਹਨੇ ਮੈਂ ਆਟਾ ਗੁੰਨ ਲੈਣੀ, ਇਹਨੇ ਜਸ਼ਨ ਦੇ ਡੈਡੀ ਆ ਜਾਣਗੇ, ਫਿਰ ਮੈਂ ਭਾਂਡੇ ਭੁੰਡੇ ਚੱਕ ਲੂੰ ਚਾਹ ਪਾਣੀ ਵਾਲੇ। ਤੇ ਆਪਣੇ ਇੱਕ ਇੱਕ ਆਪਾਂ ਨੂੰ ਕਮੈਂਟ ਆਇਆ ਸੀ, ਹਰ ਹਰ ਹਰਵੇਲ ਸਿੰਘ ਆਈਡੀ ਆ ਉਹਨਾਂ ਦੀ, ਹਰਵੇਲ ਸਿੰਘ, ਉਹਨਾਂ ਨੇ ਕਮੈਂਟ ਕਰਿਆ ਸੀ, ਕਹਿੰਦੇ ਵੀ ਮੇਰੇ ਬੇਟੇ ਦਾ ਜਨਮ ਦਿਨ ਹੈ ਕਹਿੰਦੇ, ਤੇ ਤੁਸੀਂ ਕਹਿੰਦੇ ਵੀ ਜਨਮ ਦਿਨ ਵਿਸ਼ ਜ਼ਰੂਰ ਕਰਿਓ, ਵਲੌਗ ਦੇ ਵਿੱਚ ਨਾਂ ਜ਼ਰੂਰ ਬੋਲਿਓ। ਲਓ ਜੀ, ਆਪਾਂ ਬੇਟੇ ਦਾ ਨਾਂ ਉਹਨਾਂ ਦੇ ਦਾ ਬੋਲਦੇ ਹਾਂ, ਅਰਮਾਨ ਸਿੰਘ ਢਾਂਡਾ ਉਹਨਾਂ ਦੇ ਬੇਟੇ ਦਾ ਨਾਂ। ਤੇ ਬਾਕੀ ਜੀ ਬੇਟੇ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਹਾਂ ਵਧਾਈਆਂ, ਤੇ ਸਾਰੇ ਜਣੇ ਅਰਮਾਨ ਨੂੰ ਜਿਹੜਾ ਕਿ ਜਨਮ ਦਿਨ ਵਿਸ਼ ਜ਼ਰੂਰ ਕਰਿਓ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਲੰਮੀਆਂ ਉਮਰਾਂ ਮਾਣੇ ਅਰਮਾਨ ਹਨਾ, ਤੇ ਆਪਣੇ ਮੰਮੀ ਡੈਡੀ ਦਾ ਨਾਂ ਰੋਸ਼ਨ ਕਰੇ। ਤੇ ਬਾਕੀ ਆਦੇ ਹੁੰਦੇ ਸਭ ਤੋਂ ਜ਼ਰੂਰੀ ਹੁੰਦੀ ਹੈ ਤੰਦਰੁਸਤੀ, ਵਾਹਿਗੁਰੂ ਉਹਨੂੰ ਤੰਦਰੁਸਤ ਰੱਖੇ ਹਮੇਸ਼ਾ ਤੇ ਉਹਨਾਂ ਦੇ ਹਰ ਸੁਪਨੇ ਪੂਰੇ ਕਰੇ ਤੇ ਬਾ ਮੰਮੀ ਡੈਡੀ ਦਾ ਆਗਿਆਕਾਰੀ ਪੁੱਤਰ ਬਣੇ ਹਨਾ। ਤੇ ਲਓ ਜੀ, ਆਪਾਂ ਨੂੰ ਭੈਣ ਨੇ, ਭੈਣ ਸੀ ਭਰਾ ਮੈਨੂੰ ਐ ਨਹੀਂ ਪਤਾ, ਉਹਨਾਂ ਨੇ ਕਿਹਾ ਸੀ ਆਪਾਂ ਨੂੰ ਇੰਨੇ ਮਾਣ ਦੇ ਨਾਲ, ਤੇ ਮੈਂ ਕਿਹਾ ਆਪਾਂ ਜਨਮ ਦਿਨ ਵਿਸ਼ ਜ਼ਰੂਰ ਕਰਾਂਗੇ, ਤੇ ਸਾਰੇ ਜਣੇ ਅਰਮਾਨ ਨੂੰ ਜਨਮ ਦਿਨ ਦੀਆਂ ਵਧਾਈਆਂ ਜ਼ਰੂਰ ਦਿਓ ਜੀ। ਤੇ ਚਲੋ ਆਪਾਂ ਗੁੰਨ ਲਈਏ ਆਟਾ, ਤੇ ਫਿਰ ਆਪਾਂ ਬਸ ਫਿਰ ਮੈਂ ਉਹ ਭਾਂਡੇ 'ਚ ਚੱਕ ਕੇ ਫਿਰ ਲੱਗ ਜੂ ਰੋਟੀ। ਟਾਈਮ ਸਵਾ ਕੁ ਨੌ ਦਾ ਹੋ ਗਿਆ, ਤੇ ਬਸ ਵੀ ਸਾਢੇ ਕੁ ਨੌ ਵਜੇ ਲੱਗ ਹੀ ਜਾਂਦੇ ਹੁੰਦੇ, ਦਸ ਵਜੇ ਨੇ, ਦਸ ਤਾਂ ਵੱਜ ਹੀ ਜਾਂਦੇ ਹੁੰਦੇ ਆਰਾਮ ਨਾਲ ਜੀ, ਰੋਟੀ ਰੂਟੀ ਪਕਾਉਂਦੇ ਖਾਂਦੇ ਕਰਦੇ। ਤੇ ਬਸ ਫਿਰ ਉਹੀ ਗਿਆਰਾਂ ਵਜੇ ਆਪਣਾ ਕੰਮ, ਗਿਆਰਾਂ ਵਾਲੀ ਚਾਹ ਵਾਲ ਹੋ ਜਾਂਦੀ ਹੈ। ਫਿਰ ਇਹ ਤੋਂ ਬਾਅਦ ਆਪਣਾ ਪੋਚਾ ਰਹਿ ਜਾਂਦਾ ਇੱਥੇ, ਬਸ ਫਿਰ ਆਪਣੇ ਚੱਲੀ ਜਾਂਦਾ ਜੀ ਕੰਮ ਤਾਂ ਹੁਣ ਤਾਂ ਹਨਾ। ਜਿੱਦੇ ਥੋੜ੍ਹਾ ਜਿਹਾ ਧੁੱਪ ਸੋਹਣੀ ਕੱਢ ਲੈਂਦਾ, ਉਦੋਂ ਥੋੜ੍ਹਾ ਜਿਹਾ ਅੱਧਾ ਘੰਟਾ ਪਹਿਲਾਂ ਹੋ ਜਾਂਦਾ। ਜਿੱਦੇ ਐਂ ਜੇ ਹੋਵੇ ਮੌਸਮ, ਉਦੋਂ ਅੱਧਾ ਘੰਟਾ ਲੇਟ ਹੋ ਜਾਂਦੇ ਆ। ਬਸ ਆਦੇ ਹੁੰਦੇ ਧੁੱਪ ਧੁੱਪ ਨਿਕਲਦੀ ਆ ਤਾਂ ਕੰਮ ਨੂੰ ਵਧੀਆ ਹੱਥ ਖੁੱਲ੍ਹਦੇ ਆ ਹਨਾ। ਜੇ ਧੁੱਪ ਨਹੀਂ ਹੁੰਦੀ ਤਾਂ ਐਂ ਕਰੀ ਜਾਂਦੇ ਆ ਵੀ ਚਲੋ ਕਰਦੇ ਹਾਂ ਕਰਦੇ ਹਾਂ, ਹੋਰ ਸੇਕ ਮੂਹਰੇ ਬਹਿ ਜਾਈਦਾ, ਹੋਰ ਸੇ ਵੀ ਐਂ ਹੋ ਜਾਂਦਾ ਦਸ ਕੁ ਮਿੰਟ ਹੋਰ ਬਹਿ ਜਾਈਏ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਲਓ ਜੀ, ਆਪਾਂ ਲੱਗ ਗਏ ਆ ਰੋਟੀ ਤੇ ਅੱਜ ਸਾਰੇ ਭੈਣ ਭਰਾ ਛਕ ਲਓ ਜੀ ਪ੍ਰਸ਼ਾਦੇ। ਤੇ ਮੰਮੀ ਹੋਰੇ ਉੱਧਰ ਪਸ਼ੂਆਂ ਕੰਨੀ ਆ, ਪਸ਼ੂ ਬੰਨ੍ਹ ਤੇ ਬਾਹਰ ਤੇ ਬੱਕਰ ਲਾਈ ਜਾਂਦੇ ਆ। ਖਾ ਲਓ ਜੀ ਸਾਰੇ ਭੈਣ ਭਰਾ ਪ੍ਰਸ਼ਾਦੇ। ਜਸ਼ਨੇ ਹੁਣੀ ਖਾਏਗਾ ਕਿ ਠਹਿਰ ਕੇ?
ਠਹਿਰ ਕੇ।
ਐ ਤਾਂ ਆਪਣਾ ਜਸ਼ਨ ਉੱਠ ਖੜਾ ਤੇ ਬਿਸਤਰਾ ਹਜੇ ਚੌਧਰੀ ਸਾਹਿਬ ਜੀ ਦਾ ਪਿਆ ਚੱਕਣ ਵਾਲਾ, ਰੋਟੀ ਰੂਟੀ ਪਕਾ ਕੇ ਚੱਕੋ। ਅੱਜ ਤਾਂ ਨਹੀਂ ਪਿੰਡ ਜਾਂਦਾ? ਬੋਲ ਕੇ ਦੱਸ।
ਹੂੰ।
ਹਾਂ ਸਹੀ ਹੈ, ਜਾਣਾ ਵੀ ਨਹੀਂ ਚਾਹੀਦਾ। ਹੂੰ ਭੈੜਾ ਲੱਗਦਾ ਪੁੱਤ ਰੋਜ਼। ਹੂੰ ਅਗਲਾ ਐਂ ਆਖੂਗਾ ਵੀ ਇਹਨਾਂ ਦਾ ਮੁੰਡਾ ਨਾ ਲੈ ਪਿੰਡ 'ਚ ਹੀ ਤੁਰਿਆ ਫਿਰਦਾ। ਐਂ ਤਾਂ ਤੇਰਾ ਪੁੱਤ ਸਿਆਣਾ, ਕਈ ਦਿਨਾਂ ਤੋਂ ਜਾਂਦਾ, ਰੋਜ਼ ਤਾਂ ਜਾਂਦਾ ਨਹੀਂ। ਠੀਕ ਆ।
ਹੂੰ।
ਲਓ ਜੀ, ਬਸ ਆਪਾਂ ਤਾਂ ਉਹਦਾ ਪਕਾ ਕੇ ਰੋਟੀ ਤੇ ਬਸ ਮੰਮੀ ਆ ਕੇ ਉਧਰੋਂ ਡੈਡੀ ਨੂੰ ਫੜਾ ਦੇਣਗੇ। ਜਸ਼ਨ ਸਵਾਦ ਬਣੀ ਸੀ ਦਾਲ ਬਹੁਤ ਹਨਾ, ਸਬਜ਼ੀ ਪੂਰੀ ਕਰਾਰੀ ਬਣੀ ਸੀਗੀ।
ਹੂੰ।
ਪਤਾ ਕਿਵੇਂ ਬਣੀ ਸੀ? ਜਿਹੜੀ ਚਟਨੀ ਨਹੀਂ ਰਗੜੀ ਸੀ ਕੱਲ, ਉਹ ਮੈਂ ਕੱਟੀ ਨੀ ਚਟਨੀ, ਚਟਨੀ ਦੇ ਵਿੱਚ ਹੀ ਮਸਾਲਾ ਕੁੱਟਤਾ, ਬੜੀ ਸਵਾਦ ਬਣੀ।
ਬੋਲੋ ਵੀ। ਬਣ ਗਿਆ ਵਧੀਆ? ਹੂੰ, ਹੋ ਗਿਆ ਪੱਧਰ। ਇੱਥੇ ਗਿੱਲਾ ਸੀ ਤਾਂ ਹੀ ਰੇਤਾ ਸੀ। ਇੱਥੇ ਨਾ ਧੁੱਪ ਨਹੀਂ ਆਉਂਦੀ।
ਇੱਕ ਮੋਟਰ ਦੀ ਇਹ ਮਗਰ ਹੋ ਕੇ ਨਹੀਂ ਕਰਦੀ, ਖੜੀ ਥਾਂ ਤੇ ਕਰੀ ਜਾਂਦੀ।
ਹੂੰ।
ਲਓ ਜੀ, ਟਾਈਮ ਹੋ ਗਿਆ ਭਾਈ ਸਵਾ ਗਿਆਰਾਂ ਦਾ। ਆਪਾਂ ਚਾਹ ਤਾਂ ਰੱਖੀ ਹੈ, ਲੇਟ ਤਾਂ ਹੋ ਹੀ ਜਾਂਦੇ ਹੈ। ਇਹਦੇ ਉੱਤੇ ਮੈਨੂੰ ਲੱਗਦਾ ਵੀ ਬੋਰੀ ਵਾਰੀ ਪਾਉਣੀ ਪਊਗੀ, ਬੋਰੀ ਪਾਉਣੀ ਪਊਗੀ ਉੱਤੇ।
ਤੇ ਆਪਾਂ ਆ ਗਏ ਜੀ ਇੱਧਰ, ਕਿਉਂਕਿ ਮੰਮੀ ਆਏ ਸੀ ਗੋਹਾ ਪੱਥਣ, ਤੇ ਮੈਂ ਕਿਹਾ ਤੁਹਾਨੂੰ ਦਿਖਾਉਣੇ ਆ ਆਪਾਂ, ਕਿਉਂਕਿ ਆਪਣੇ ਜਿਹੜੇ ਬਾਹਰਲੀ ਕੰਟਰੀ 'ਚ ਭੈਣ ਭਰਾ ਰਹਿੰਦੇ ਆ ਤੇ ਆਪਣੇ ਵੱਡੇ ਬਜ਼ੁਰਗ ਮਾਤਾ ਹਨਾ ਜਿਹੜੀਆਂ, ਉਹ ਇਹੋ ਜਿਹੀਆਂ ਚੀਜ਼ਾਂ ਨੂੰ ਜਿਵੇਂ ਗੋਹਾ ਪੱਥਦੇ ਆ, ਉਹਨਾਂ ਨੂੰ ਚੰਗਾ ਲੱਗਦਾ ਦੇਖ ਕੇ। ਤਾਂ ਮੈਂ ਕਿਹਾ ਚਲੋ ਗੋਹਾ ਮੰਮੀ ਪੱਥੀ ਜਾਂਦੇ ਆ, ਆਪਾਂ ਮਿਲਾਉਣੇ ਆ ਮੰਮੀ ਨਾਲ। ਕੱਲ੍ਹ ਅਸੀਂ ਇੰਨੀ ਸਾਰੀਆਂ ਪਾਥੀਆਂ ਚੱਕ ਗਈਆਂ ਸੀਗੀਆਂ ਤੇ ਮੰਮੀ ਪੱਥੀਆਂ ਦੇ ਗੋਹਾ। ਮੰਮੀ ਜਿਹੜੇ ਹਿਸਾਬ ਨਾਲ ਤੂੰ ਹਾਂ ਐਡੀ ਪਾਥੀ ਪੱਥਦੀ ਐ, ਇਹ ਤਾਂ ਫਿਰ ਦਸ ਰੁਪਏ ਵੀ ਨਿੱਕੀਆਂ ਨਿੱਕੀਆਂ ਪਾਥੀਆਂ ਪੰਜ ਰੁਪਏ ਦਿੰਦੇ ਆ।
ਵਰਨ ਛੋਟੀ ਹੀ ਪਾਥੀ ਦਾ ਕੀ ਫਾਇਦਾ,
ਹੂੰ
ਵਾਰਾ ਵੀ ਹੀ ਥੋੜੇ ਜਿਹਾ ਗੇੜਾ ਨਹੀਂ ਬਣ ਜਾਂਦਾ।
ਹਾਂ
ਨਿੱਕੀਆਂ ਪਤੂਲੀਆਂ ਦਾ ਕੀ ਫਾਇਦਾ ਹੋਇਆ, ਫਿਰ ਅਗਲੇ ਤੋਂ ਪੈਸੇ ਵੀ ਲੈਣੇ, ਚੱਜ ਨਾਲ ਦੇ ਤਾਂ ਦਿਓ।
ਸਹੀ ਹੈ। ਹੂੰ
ਆਪਣੀ ਪਾਥੀਆਂ ਦੀਆਂ ਤਾਂ ਭਾਵੇਂ ਉਹਦੇ ਵੀ ਜਿੰਨੀਆਂ ਤਿੰਨ ਬਣਾ ਲਾ।
ਹਾਂ ਹਾਂ ਇੰਨੇ ਗੋਹੇ ਦੀਆਂ ਜਿੰਨਾ ਤੂੰ ਹਾਂ ਇੱਕ ਪਾਥੀ ਚ ਲਾਤਾ, ਤਿੰਨ ਬਣਾ ਦਿੰਦੇ ਹੋਣਗੇ।
ਫੇਰ ਹੁਣ ਭਰ ਦਾਂਗੇ ਪੰਜ ਚਾਰ ਦਿਨਾਂ ਚ।
ਹਾਂ ਹੁਣ ਭਰ ਜੂਗਾ ਬਾੜਾ ਤਾਂ।
ਉਹ ਵੀ ਆ ਗਿਆ।
ਹਾਂ ਆ ਗਿਆ ਭਰਾ ਜੀ, ਭੈਣ ਜੀ, ਭਰਾ ਜੀ, ਸਤਿ ਸ਼੍ਰੀ ਅਕਾਲ ਬੁਲਾਓ। ਪਾਥੀਆਂ ਪੱਥਣਾ। ਲਓ ਜੀ ਆਪਾਂ ਚੱਲੀਏ ਘਰ ਨੂੰ।
ਕਿਵੇਂ ਆ?
ਕਿੰਨੇ ਬਣ ਜੂਗਾ ਉਹ?
ਦੋ ਗੁਬਾਰੇ ਬਣ ਜਾਣਗੇ ਇਹਨਾਂ ਪਾਥੀਆਂ ਦੇ।
ਬਣਾਓ ਦੇ।
ਬਣਾਵਾਂਗੇ, ਸੁੱਕਣ ਦੇ ਤਾਂ ਸਹੀ ਪੁੱਤ।
ਤਿੰਨ ਘੜਾ ਪਈਆਂ,
ਹੂੰ
ਦੋ ਤੋਂ ਵਧਣਗੀਆਂ,
ਹਾਂ ਹਾਂ ਵੱਧ ਜਾਣਗੀਆਂ, ਚੱਲ ਉਹ ਵਰਤ ਲਾਂਗੇ ਘਰੇ।
ਉਹ ਦਿਨ ਤਾਂ ਹੋਰ ਉੱਠ ਖੜਨਗੀਆਂ।
ਹੂੰ ਲਓ ਜੀ ਆ ਗਏ ਆਪਾਂ ਘਰੇ। ਹੁਣ ਆਪਾਂ ਲਾਉਣੇ ਆ ਰਸੋਈ 'ਚ ਤੇ ਚੌਂਤਰੇ ਦੇ ਪੋਚਾ, ਤੇ ਉੱਥੇ ਲਾਉਣੇ ਆ ਬਾਥਰੂਮ ਕੋਲੇ। ਫਿਰ ਆਪਾਂ ਉਬਲੀ ਨਹੀਂ ਜਸ਼ਨ ਦੇ ਰੈਡੀ ਚਾਹ ਦੀ ਨਿਗਾਹ ਤੇ ਖੜੇ ਸੀ। ਮੈਂ ਜਸ਼ਨ ਨੂੰ ਆਖ ਕੇ ਗਈ ਸੀ, ਮੈਂ ਕਿਹਾ ਮੈਂ ਉੱਧਰ ਜਾਣੀ ਆ ਮਗਰ, ਮੈਂ ਕਿਹਾ ਤੂੰ ਨਿਗਾਹ ਰੱਖ ਲਈ, ਪਰ ਉਬਲੀ ਨਹੀਂ। ਉਹ ਮਾਂ ਦਾ ਪੁੱਤ ਮਗਰ ਹੀ ਆ ਗਿਆ, ਆਪਦੇ ਡੈਡੀ ਨੂੰ ਕਹਿੰਦਾ ਕਹਿੰਦਾ ਡੈਡੀ ਚਾਹ ਦੀ ਨਿਗਾਹ ਰੱਖ ਲਈ। ਤੇ ਚਲੋ ਜੀ ਆਪਾਂ ਚਾਹ ਚੂ ਆਪਣਾ ਆਪਣਾ ਹੀ ਕਰ ਦਈਏ, ਫਿਰ ਲਾਉਣੇ ਇੱਥੇ ਪੋਚਾ, ਫਿਰ ਆਪਾਂ ਵਿਹਲੇ। ਅੱਜ ਮੈਂ ਦੇਖਦੀ ਹਾਂ, ਮੇਰਾ ਨਾ ਇੱਕ ਸੂਟ ਹੈ ਪਿਛਲੀ ਤੋਂ ਪਿਛਲੀ ਪਿਛਲੀ ਗਰਮੀ ਵੇਲੇ ਦਾ ਲਿਆਂਦਾ ਹੋਇਆ, ਵੀ ਵੀ ਨਾ ਤਾਂ ਉਹ ਵੀ ਗਰਮੀ 'ਚ ਪਾਉਣ ਵਾਲਾ, ਨਾ ਜ਼ਿਆਦਾ ਸਰਦੀ 'ਚ ਪਾਉਣ ਵਾਲਾ, ਵੀ ਥੋੜ੍ਹਾ ਜਿਹਾ ਨਾ ਸਲਵਾਰ ਦਾ ਕੱਪੜਾ ਤਾਂ ਹੈਗਾ ਮੋਟੇ ਦੇ ਵਿੱਚ ਅਤੇ ਸੂਟ ਹੈਗਾ ਤਿਲਕਣਾ ਜਿਹਾ ਥੋੜ੍ਹਾ ਜਿਹਾ ਵੀ ਜੰਪਰ। ਅਤੇ ਮੰਮੀ ਕਹਿੰਦੀ ਸੀ ਹੁਣ ਪਾ ਲਾ, ਕਹਿੰਦੀ ਹੁਣ ਪੈ ਜੂ। ਅਤੇ ਮੈਂ ਉਹ ਥੋੜ੍ਹਾ ਜਿਹਾ ਭੀੜਾ ਉਦੋਂ ਸਿਉਣਾ ਸੁਣਾ ਪੱਟ ਕੇ, ਅਤੇ ਅੱਜ ਮੈਂ ਉਹਨੂੰ ਕਰਦੀ ਹਾਂ ਖੁੱਲ੍ਹਾ, ਅਤੇ ਫਿਰ ਨਹਾ ਨੂਹ ਕੇ ਆਪਾਂ ਉਹੀ ਪਾਵਾਂਗੇ ਅੱਜ। ਹੋਰ ਮੰਮੀ ਰੋਜ਼ ਆਖ ਦਿੰਦੇ ਆ ਉਹ ਉਹ ਪਾ ਲਾ, ਉਹ ਪਾ ਲਾ, ਪਏ ਕੀ ਕਰਦੇ ਅਲਮਾਰੀਆਂ 'ਚ, ਪਾ ਲਿਆ ਕਰ। ਅਤੇ ਚਲੋ ਜੀ ਖਾ ਗਈ ਚਾਹ ਵੀ ਪਾ ਲਾ।
ਲਓ ਜੀ, ਪੋਚਾ ਪੋਚਾ ਲਾ ਕੇ ਇੱਥੋਂ ਕਰਤਾ ਕਲੀਨ। ਡੈਡੀ ਨਹਾ ਕੇ ਗਏ ਅੱਜ ਭੋਗ ਤੇ, ਟਾਈਮ ਨਹੀਂ ਅੱਜ ਤਾਂ ਡੈਡੀ ਨਹਾ ਲਏ, ਸ਼ਾਬਾਸ਼ ਮੰਮੀ। ਤੇ ਡੈਡੀ ਗਏ ਅੱਜ ਭੋਗ ਹੈ, ਮਰਗ ਦੇ ਭੋਗ ਤੇ ਗਿਆ ਗੁਰੂ ਘਰ। ਤੇ ਸਾਰਾ ਕਰਤਾ ਕਲੀਨ ਆਪਾਂ, ਕੰਮ ਕਰਤਾ ਫਤਿਹ। ਤੇ ਅੱਜ ਆਪਾਂ ਆਪਣੀ ਜੂਨੀ ਲਈ ਲਿਆਂਦੀ ਹੈ ਇਹ ਵਾਲੀ ਚੁੰਗਣੀ, ਐਡੀ ਵੱਡੀ ਬੋਤਲ, ਐਡੀ ਵੱਡੀ ਬੋਤਲ ਹੈ ਇਹ। ਇਹ ਹੈਗੀ ਆ ਦੋ ਕਿਲੋ ਤੋਂ ਪਲੱਸ ਹੈ ਇਹ ਹੈਗੀ ਆ,
ਢਾਈ ਦੀ ਆ ਮੈਨੂੰ ਉੱਤੇ।
ਹੂੰ ਤਿੰਨ ਦੇ ਲਵੇ ਹੈ। ਤੇ ਇਹਦੇ ਨਾਲ ਦੁੱਧ ਚੜਾਇਆ ਕਰਾਂਗੇ ਹੁਣ। ਟੁ ਟੁੱਡਾ ਵਾਲੀਆਂ ਮਾਰਦੀ ਹੈ ਜੀ, ਮੁੜ ਕੇ ਔਖਾ ਹੋ ਜਾਂਦਾ। ਲਓ ਜੀ, ਇੱਧਰ ਆਹ ਦੇਖੋ ਜਸ਼ਨ ਡੈਡੀ ਦੀ ਜਰਾਬ, ਉਹ ਅੰਦਰ ਕਰ ਲਈ, ਗੁੱਠਾ ਨਿਕਲਿਆ ਹੋਇਆ।
ਹੂੰ।
ਤੇ ਲਓ ਜੀ, ਬਸ ਚਾਹ ਚੂ ਪੀਂਦੇ ਆ ਹੁਣ। ਤੇ ਕੇਰਾਂ ਆਪਣੇ ਜਿਹੜੇ ਕਿ ਸਵੇਰ ਦੇ ਕੰਮ ਧੰਦੇ ਆ ਜਿਹੜੇ ਕਿ ਨਿਬੜ ਗਏ, ਤੇ ਇੰਨੇ ਕੁ ਕੰਮ ਧੰਦੇ ਸੀਗੇ ਆਪਣੇ ਜਿਹੜੇ ਕਿ ਆਪਾਂ ਨੂੰ ਬਾਰਾਂ ਵਜਾ ਦਿੰਦੇ ਹੈ ਮੰਮੀ।
ਵੱਜ ਜਾਂਦੇ ਉਹਨਾਂ ਵੱਲੇ, ਵੱਜ ਜਾਂਦੇ, ਕੀ ਕਰਦੇ ਫਿਰ, ਠੰਡਾ ਤੱਤਾ ਪਸ਼ੂ ਨੂੰ ਕਿਹੜਾ ਨਹੀਂ ਦੇਣਾ।
ਹੂੰ ਉਹੀ ਤਾਂ ਗੱਲ ਹੈ,
ਚਾਹ ਪੀ ਲਈ?
ਪੀਨੇ ਆ ਹਜੇ ਤਾਂ ਹੁਣ। ਲਓ ਜੀ, ਬਸ ਆਪਣੇ ਕੰਮ ਧੰਦੇ ਜਿਹੜੇ ਕਿ ਸਵੇ ਸਵੇਰ ਵਾਲੇ ਕੰਮ ਆ ਜਿਹੜੇ ਕਿ ਆਪਣੇ ਨਿਬੜ ਗਏ। ਤੇ ਧੁੱਪ ਹੈ ਨਹੀਂ ਜੀ ਬਿਲਕੁਲ ਵੀ ਅੱਜ, ਮੈਨੂੰ ਲੱਗਦਾ ਨਹੀਂ ਵੀ ਰੱਬ ਧੁੱਪ ਕੱਢੂਗਾ। ਤੇ ਚਿੜੀਆਂ ਦੇਖੋ ਫਿਰਦੀਆਂ, ਉਹ ਬੈਠੀਆਂ ਮਗਰ ਦੀਦੀਆਂ ਨਹੀਂ ਕਿੱਧਰ ਗਈਆਂ, ਉਹ ਬਾਗੀ ਸਿਰੇ ਤੇ ਕਦੋਂ ਦੀਆਂ ਚੀਂ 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 ਕਰੀ ਜਾਂਦੀਆਂ। ਤੇ ਚਲੋ ਜੀ, ਜਿਹੜੇ ਆਪਣੇ ਸਵੇਰ ਦੇ ਕੰਮ ਧੰਦੇ ਸੀ ਤੁਹਾਡੇ ਨਾਲ ਆਪਾਂ ਕਰਤੇ ਸ਼ੇਅਰ। ਬਸ ਹੁਣ ਪੀਨੇ ਆਪਾਂ ਚਾਹ। ਤੇ ਪੋਚਾ ਪੂਚਾ ਆਪਾਂ ਲਾ ਕੇ ਕਰਤਾ ਕੰਮ ਫਤਿਹ। ਸੁੱਕੂਗਾ ਥੋੜ੍ਹਾ ਜਿਹਾ, ਅੱਜ ਔਖਾ ਹੀ, ਅੱਗੇ ਤਾਂ ਧੁੱਪ ਧੁੱਪ ਹੁੰਦੀ ਸੀ, ਛੇਤੀ ਸੁੱਕ ਜਾਂਦਾ ਸੀ। ਜਿੱਥੇ ਜਿੱਥੇ ਚੁੱਲ੍ਹਾ ਉੱਥੇ ਉੱਥੇ ਤਾਂ ਵਧੀਆ ਅੱਠ ਵਜੇ ਲੱਗ ਗਿਆ, ਡੱਬ ਪੈਣ ਲੱਗ ਗਈ, ਪਰ ਇੱਧਰ ਨਹੀਂ ਸੁੱਕਿਆ, ਇੱਧਰ ਹੈ ਗਿੱਲਾ। ਤੇ ਚਲੋ ਜੀ, ਆਪਾਂ ਅੱਜ ਵਾਲੀ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਚਾਹ ਚਾਹ ਚੂ ਪੀਂਦੇ ਹਾਂ ਤੇ ਬਾਕੀ ਵੀਡੀਓ ਨੂੰ ਕਰਿਓ ਸਾਰੇ ਭੈਣ ਭਰਾ ਫੁੱਲ ਵਾਚ, ਸੋਹਣੇ ਸੋਹਣੇ ਕਰਿਓ ਕਮੈਂਟ। ਕਿਰਾਂ ਤਾਂ ਤੜ ਕੰਮ ਧੰਦਾ ਕਰਕੇ ਤੜਕੇ ਇਹੋ ਜਿਹੀ ਹਾਲਤ ਹੋ ਜਾਂਦੀ ਹੈ। ਬਸ ਹੁਣ ਸੂਟ ਕਰਦੀ ਹਾਂ ਉਹ ਲੋਟ, ਸੂਟ ਲੋਟ ਕਰਕੇ ਫਿਰ ਆਪਾਂ ਵਿਹਲੇ ਹਾਂ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਤੇ ਬਾਕੀ ਜੀ ਸਾਰੇ ਭੈਣ ਭਰਾ ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਆਪਣੀਆਂ ਵੀਡੀਓ ਦੇਖਦੇ ਰਹੋ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।